ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਕੁਝ ਦਿਨ ਜਿਹੜੀ ਵਰਖਾ ਕਾਰਨ ਜਿਹੜੀ ਮੰਡੀਆਂ 'ਚ ਜਿਹੜੀ ਬਾਸਮਤੀ ਨਹੀਂ ਪਹੁੰਚੀ, ਵਰਖਾ 2-3 ਦਿਨ ਰਹੀ ਹੈ। ਤੇ ਅੱਜ ਬਾਸਮਤੀਆਂ ਦੇ ਰੇਟ ਜਿਹੜੇ ਲੈ ਕੇ ਹਾਜ਼ਰ ਹੋਏ ਆ, ਕੀ ਕੀ ਰੇਟ ਰਹੇ ਨੇ ਬਾਸਮਤੀਆਂ ਦੇ ਪੰਜਾਬ ਦੀਆਂ ਮੰਡੀਆਂ 'ਚ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਜੈਤੋ ਮੰਡੀ, ਜਿੱਥੇ 3000 ਜਿਹੜੀ ਬੋਰੀ ਵਿਕਣ ਲਈ ਆਈ ਸੀ, ਜਿੱਥੇ 17-18 ਜਿਹੜਾ ਝੋਨਾ ਬੋਲੀ ਤੇ ਵਿਕਿਆ ਜੀ 3150 ਰੁਪਏ ਤੇ 1401 ਦਾ ਜਿਹੜਾ ਰੇਟ ਰਿਹਾ ਜੀ ਇੱਥੇ ਬੋਲੀ ਤੇ 3120 ਰੁਪਏ। 1885 ਦਾ ਜਿਹੜਾ ਰੇਟ ਰਿਹਾ ਜੀ ਇੱਥੇ ਜੈਤੋ ਮੰਡੀ 'ਚ, 1885 ਦਾ ਰੇਟ ਰਿਹਾ 3435 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਮਾਨਸਾ ਮੰਡੀ ਦੀ। ਮਾਨਸਾ ਮੰਡੀ ਜਿਹੜੀ 1000 ਜਿਹੜੀ ਬੋਰੀ ਵਿਕਣ ਲਈ ਪਹੁੰਚੀ ਸੀ ਬਾਸਮਤੀ ਦੀ। ਬਾਸਮਤੀ 'ਚ ਉੱਥੇ ਜਿਹੜਾ 1401 ਵਿਕਿਆ ਜੀ, ਇੱਥੇ 1401 ਦਾ ਰੇਟ ਰਿਹਾ, ਬੋਲੀ ਦਾ ਰੇਟ 3125 ਰੁਪਏ ਤੇ 1847 ਵਿਕੀ ਹੈ ਜੀ ਜਿਹੜੀ ਬੋਲੀ ਰੇਟ 2600 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਫਾਜ਼ਿਲਕਾ ਮੰਡੀ ਦੀ। ਫਾਜ਼ਿਲਕਾ ਮੰਡੀ 'ਚ ਜਿਹੜਾ 17-18 ਦਾ ਰੇਟ ਰਿਹਾ ਜੀ 3182 ਰੁਪਏ। ਮਾਨਸਾ ਮੰਡੀ ਜਿਹੜਾ 17-18 ਦਾ ਰੇਟ ਰਿਹਾ ਫਾਜ਼ਿਲਕਾ ਮੰਡੀ 'ਚ, ਸੌਰੀ। ਤੇ ਅੱਗੇ ਗੱਲ ਕਰਦੇ ਹਾਂ ਜੀ ਕੋਟਕਪੂਰਾ ਮੰਡੀ ਦੀ। ਕੋਟਕਪੂਰਾ ਮੰਡੀ 'ਚ ਕੀ ਰੇਟ ਰਹੇ ਨੇ? 10,000 ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਸੀ ਤੇ ਕੀ ਆਪਾਂ ਰੇਟ ਰਹੇ ਨੇ? 1121 ਵਿਕਿਆ ਜੀ ਜਿਹੜਾ ਆਪਾਂ ਕੋਟਕਪੂਰਾ ਮੰਡੀ 'ਚ 3850 ਰੁਪਏ ਤੇ 1885 ਦਾ ਰੇਟ ਰਿਹਾ ਜੀ 3450 ਰੁਪਏ। 17-18 ਦਾ ਰੇਟ ਰਿਹਾ ਜੀ 3255 ਰੁਪਏ ਤੇ 1401 ਵਿਕੀ ਹੈ ਜੀ 3160 ਰੁਪਏ। 1886 ਵਿਕੀ ਹੈ ਜੀ 3000 ਰੁਪਏ ਤੇ 1509 ਵਿਕੀ ਹੈ ਜੀ 2825 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕੀਤੇ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।